ਇਹ ਜਿਹੜੇ ਤਿੰਨੋਂ ਹੀ ਧਿਰ ਸੀਗੇ, ਇਹਨਾਂ ਨੇ ਮਰਦੀ ਨੂੰ ਮਰਦੀ ਨੇ ਅੱਕ ਚੱਬਿਆ, ਉਹੋ ਜਿਹੀ ਗੱਲ ਇਹ ਸੀ।
ਹੂੰ ਹਾਲਾਂਕਿ ਮਾਨ ਸਾਹਿਬ ਨੇ
ਉਹਨਾਂ ਨੇ ਜੇ ਜੇ ਹੁਣ ਤੁਸੀਂ ਸੋਚ ਕੇ ਦੇਖੋ, ਜੇ ਅੰਮ੍ਰਿਤਪਾਲ ਹੁਣੀ ਦੀ ਪਾਰਟੀ ਜਿਹੜੀ ਆਪਣੇ ਆਪ ਨੂੰ ਕਲੇਮ ਕਰਦੀ ਹੈ ਕਿ ਅਸੀਂ ਅਸਲੀ ਪੰਥਕ ਪਾਰਟੀ, ਤਰਸੇਮ ਸਿੰਘ, ਜੇ ਉਹ ਕੈਂਡੀਡੇਟ ਨਹੀਂ ਖੜਾ ਕਰਦੇ ਤੇ ਉਹਨਾਂ ਨੂੰ ਵੀ ਲੱਗਣਾ ਸੀ ਵੀ ਇਹ ਗਏ, ਫਿਰ ਹੁਣ ਡਰ ਗਏ ਆ।
ਹੂੰ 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 ਹੂੰ
ਉਹਨਾਂ ਨੇ ਕੈਂਡੀਡੇਟ ਖੜਾ ਕੀਤਾ, ਬਾਅਦ ਵਿੱਚ ਉਹਨੂੰ ਉਹਨਾਂ ਨੇ ਸਪੋਰਟ ਬੰਦ ਕਰਤੀ, ਕੋਈ ਬਹੁਤੀ ਸਪੋਰਟ ਕੀਤੀ ਨਹੀਂ। ਉਹਨਾਂ ਨੂੰ ਲੱਗਾ ਕਿ ਅਸੀਂ ਪੈਰਲਲ ਧਿਰ ਖੜੀ ਕਰ ਲਈ ਇਲਾਕੇ 'ਚ।
ਹੂੰ ਇਹ ਵੀ ਇਹ ਵੀ ਚੱਲ ਰਿਹਾ ਸੀ, ਇਹ ਵੀ ਵਿੱਚ ਚੱਲ ਰਿਹਾ ਸੀ।
ਇਹ ਤੇ ਸੰਦੀਪ ਸੰਨੀ ਦਾ ਬੰਦਾ ਨਾ, ਹੂੰ ਇਹ ਤੇ ਸੰਦੀਪ ਸੰਨੀ ਦਾ, ਉਹਨਾਂ ਨੇ ਓਨਾ ਜ਼ੋਰ ਨਹੀਂ ਲਾਇਆ ਕਿ ਸਾਡਾ ਮੁੰਡਾ ਸਾਡੀ ਪਾਰਟੀ, ਉਹਨਾਂ ਨੇ ਕੋਈ ਉਸ ਤਰ੍ਹਾਂ ਦਾ ਨਹੀਂ।
ਹੂੰ ਹੂੰ
ਜਿਹੜੇ ਮਾਨ ਸਾਹਿਬ ਸੀਗੇ ਉਹਨਾਂ ਤੇ ਬਿਲਕੁਲ ਹੀ ਪਿਛਾਂਹ ਹਟਾ ਲਿਆ, ਉਹਨਾਂ ਤੇ ਬਾਅਦ ਚ ਇਸੇ ਵੇਲੇ ਤੁਰੰਤ।
ਹੂੰ ਮਾਨ ਮਾਨ ਸਾਹਿਬ ਨੇ ਤਾਂ ਇਹੀ ਕਹਿਤਾ ਵੀ ਮੰਨ ਲਓ ਉਹਨੂੰ ਹਰਾਉਣੇ ਵਾਲੇ ਹੀ ਵਾਰਿਸ ਪੰਜਾਬ ਦੇ ਨੇ।
ਹਾਂ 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 ਬਿਲਕੁਲ, ਚਲੋ ਉਹਨਾਂ ਨੇ ਆਪ ਵੀ ਕਹਿਤਾ, ਕਹਿੰਦਾ ਕਹਿੰਦੇ ਅਸੀਂ ਉਹਨਾਂ ਦੇ ਕੈਂਡੀਡੇਟ ਨੂੰ ਇਸ ਤਰੀਕੇ ਨਾਲ ਕਿਵੇਂ, ਮਤਲਬ ਜੋ ਵੀ ਹੈ ਉਹ ਵੀ ਪਿਛਾਂਹ ਹਟੇ।
ਹੂੰ ਹੂੰ
ਤੇ ਜਿਹੜੇ ਇਹ ਸੀ ਇਹਨਾਂ ਦੇ ਕੋਈ ਉੱਥੇ ਬਹੁਤੀ ਤੁਹਾਨੂੰ ਦਿਖੀ ਨਹੀਂ, ਮੈਨੂੰ ਤੇ ਨਹੀਂ ਦਿਖੀ। ਇਹ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਸੀਗੇ, ਤੇ ਇਹਨਾਂ ਕਰਕੇ ਉਹ ਜਦੋਂ ਬਹੁਤੀਆਂ ਸਮਾਣੀਆਂ ਹੋਣ ਨਾ, ਜਾਂ ਤੇ ਲੂਣ ਪਾਉਂਦੀਆਂ ਨਹੀਂ ਜਾਂ ਤਿੰਨੇ ਪਾ ਦਿੰਦੀਆਂ ਤੌੜੀ 'ਚ, ਤੇ ਉਹ ਫਿਰ ਨਾ ਉਹ ਨਾ ਬਿਨਾਂ ਲੂਣ ਤੋਂ ਖਾਣ ਵਾਲੀ ਜਾਣਾ ਉਹ, ਹਾਂ ਉਹ ਗੱਲ ਹੋ ਗਈ ਵੀ ਉਹ ਤਿੰਨਾਂ ਨੇ ਲੂਣ ਪਾਇਆ ਨਹੀਂ, ਉਹ ਤੇ ਉਹ ਫਿੱਕੀ ਰਹਿ ਗਈ, ਤੇ ਉਹ ਇਸੇ ਕਰਕੇ ਵੋਟ ਉਨੀ ਪਈ ਨਹੀਂ।
ਹੂੰ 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 ਜਾਂ ਜ਼ਿਆਦਾ ਹੋ ਜਾਂਦਾ ਨਾ ਲੂਣ ਨਾਲ ਖਾਣ ਵਾਲੀ। ਹੂੰ ਹੂੰ ਹੂੰ।